ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਅਕਾਲ ਪੁਰਖ ਦੇ ਅੰਸ਼, ਜੋਗ ਧਿਆਨ ਦੇ ਅਵਤਾਰ, ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਜਿਸ ਨੇ ਸੰਸਾਰ ਨੂੰ ਵਿਰਾਗ, ਸਿਮਰਨ ਤੇ ਸੇਵਾ ਦਾ ਰਾਹ ਦਿਖਾਇਆ। ਧੰਨ ਧੰਨ ਬਾਬਾ ਜੀ ਜੋ ਤ੍ਰਿਪਤ ਹਨ ਨਾਮ ਨਾਲ, ਜਿਸ ਦੀ ਨਿਗਾਹ ਪੈ ਜਾਵੇ, ਉੱਤੇ ਭੈ ਨਾਸ਼ ਹੋ ਜਾਵੇ। ਭੂਤ ਪ੍ਰੇਤ ਚੁੜੇਲਾਂ ਡਰਾਉਣੀਆਂ ਛਾਵਾਂ ਬਾਬਾ ਜੀ ਦੇ ਨਾਮ ਅੱਗੇ ਸਭ ਨਾਸ਼ ਹੋ ਜਾਵਣ। ਓਂਕਾਰ ਦਾ ਜਾਪ ਕਰਦੇ, ਅਡੋਲ ਅਵਸਥਾ ਵਿੱਚ ਰਹਿੰਦੇ। ਕਾਲ ਵੀ ਕੰਬਦਾ ਹੈ ਜਦ ਬਾਬਾ ਜੀ ਦਾ ਨਾਮ ਆਵੇ। ਜਿਸ ਘਰ ਬਾਬਾ ਸ਼੍ਰੀ ਚੰਦਰ ਜੀ ਦਾ ਸਿਮਰਨ ਹੋਵੇ, ਉਸ ਘਰ ਕਦੇ ਅਸ਼ਾਂਤੀ, ਡਰ, ਦੁੱਖ ਟਿਕ ਨਹੀਂ ਸਕਦੇ। ਧੰਨ ਧੰਨ ਬਾਬਾ ਜੀ ਭਗਤਾਂ ਦੇ ਰਖਵਾਲੇ, ਰਾਤ ਦੇ ਅੰਧੇਰੇ ਵਿੱਚ ਵੀ ਪ੍ਰਕਾਸ਼ ਬਣ ਆਉਂਦੇ। ਜਿਸ ਭਗਤ ਉੱਤੇ ਭੂਤ ਪ੍ਰੇਤ ਦਾ ਛਾਇਆ ਪਵੇ, ਬਾਬਾ ਜੀ ਆਪ ਢਾਲ ਬਣ ਕੇ ਹੋ ਖੜ੍ਹੇ। ਨਾ ਡਰ, ਮੇਰਾ ਨਾਮ ਲੈ, ਜਿਸ ਜੀਭ ਉੱਤੇ ਮੇਰਾ ਸਿਮਰਨ ਹੈ, ਉਸ ਨੂੰ ਕੋਈ ਤਾਕਤ ਹਰਾ ਨਹੀਂ ਸਕਦੀ। ਜਾਦੂ ਟੋਣਾ ਕਾਲੀ ਵਿੱਦਿਆ ਭਗਤ ਦੇ ਨੇੜੇ ਨਹੀਂ ਆ ਸਕਦੀ। ਚੁੜੇਲਾਂ, ਭੂਤ, ਨਕਾਰਾਤਮਕ ਤਾਕਤਾਂ ਬਾਬਾ ਜੀ ਦਾ ਨਾਮ ਨਾਲ ਭੱਜ ਜਾਂਦੀਆਂ। ਧੰਨ ਧੰਨ ਬਾਬਾ ਜੀ, ਤੂੰ ਅਕਾਲ ਅਪਾਰ ਹੈ, ਤੇਰੀ ਜੋਤ ਹਰ ਥਾਂ ਵਿਆਪਕ ਹੈ। ਤੂੰ ਹੀ ਰਾਖਾ, ਤੂੰ ਹੀ ਦਾਤਾ, ਤੂੰ ਹੀ ਭਗਤਾਂ ਦੀ ਲਾਜ ਰੱਖਣ ਵਾਲਾ। ਜਿਸ ਮਨੁੱਖ ਨੇ ਸੱਚੇ ਮਨ ਨਾਲ ਤੇਰਾ ਧਿਆਨ ਕੀਤਾ, ਉਸ ਦੀ ਰਾਤ ਸੁਹਾਵਣੀ ਹੋ ਗਈ, ਉਸ ਦੇ ਸੁਪਨੇ ਪਵਿੱਤਰ ਹੋ ਗਏ, ਉਸ ਦਾ ਮਨ ਡਰ ਤੋਂ ਰਹਿਤ ਹੋ ਗਿਆ। ਹੇ ਸੱਚੇ ਜੋਗੀ, ਮੇਰੀ ਰੱਖਿਆ ਕਰ ਤੂੰ ਬਾਬਾ, ਤੂੰ ਤੁਰੰਤ ਕਿਰਪਾ ਕਰ ਦੇ। ਜਿੱਥੇ ਭੂਤ ਪ੍ਰੇਤ ਦਾ ਡਰ ਹੋਵੇ, ਉੱਥੇ ਬਾਬਾ ਸ਼੍ਰੀ ਚੰਦਰ ਜੀ ਦਾ ਨਾਂ ਗੂੰਜੇ, ਉੱਥੇ ਚੁੜੇਲਾਂ ਦੀ ਛਾਂ ਦੱਸੀ ਜਾਵੇ, ਉੱਥੇ ਬਾਬਾ ਜੀ ਦੀ ਜੋਤ ਪ੍ਰਗਟ ਹੋ ਜਾਵੇ। ਧੰਨ ਧੰਨ ਬਾਬਾ ਜੀ, ਤੂੰ ਤਪ ਦਾ ਸਾਗਰ ਹੈ। ਤੇਰੇ ਚਰਨਾਂ ਵਿੱਚ ਸਿਰ ਰੱਖਣ ਨਾਲ ਹਰ ਡਰ, ਹਰ ਭੈ, ਹਰ ਰੋਗ ਮਿਟ ਜਾਂਦਾ ਹੈ। ਸੰਤ ਜਨਾਂ ਦੇ ਸਾਥੀ, ਦੁਖੀਆਂ ਦੇ ਦਰਦੀ, ਬਾਬਾ ਸ਼੍ਰੀ ਚੰਦਰ ਜੀ ਹਰ ਭਗਤ ਦੀ ਅਰਦਾਸ ਸੁਣਦੇ। ਜੋ ਮੇਰਾ ਨਾਮ ਜਪੇ, ਉਸ ਨੂੰ ਕੋਈ ਅਪਵਿੱਤਰ ਸ਼ਕਤੀ ਛੂਹ ਨਹੀਂ ਸਕਦੀ। ਧੰਨ ਧੰਨ ਬਾਬਾ ਜੀ, ਤੂੰ ਸਿਰਫ ਰੱਖਿਆ ਨਹੀਂ ਕਰਦਾ, ਸਗੋਂ ਮਨ ਵੀ ਪਵਿੱਤਰ ਕਰਦਾ। ਜਿੱਥੇ ਤੇਰਾ ਵਾਸ ਹੋ ਜਾਵੇ, ਉੱਥੇ ਸਵਰਗ ਆਪ ਉਤਰ ਆਉਂਦਾ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਜੁਗਾਂ ਜੁਗਾਂ ਤੱਕ ਭਗਤਾਂ ਦਾ ਸਹਾਰਾ, ਭੂਤ ਪ੍ਰੇਤਾਂ ਤੋਂ ਰੱਖਿਆ ਕਰਨ ਵਾਲਾ, ਚੁੜੇਲਾਂ ਦਾ ਭੈ ਨਾਸ ਕਰਨ ਵਾਲਾ। ਹੇ ਬਾਬਾ ਜੀ, ਸਾਡੀ ਰੱਖਿਆ ਕਰ, ਸਾਡੇ ਘਰਾਂ ਨੂੰ ਪਵਿੱਤਰ ਰੱਖ, ਸਾਡੇ ਮਨਾਂ ਵਿੱਚ ਤੇਰਾ ਨਾਮ ਵਸਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਜੋਗੀ ਮਹਾਰਾਜ, ਧੰਨ ਧੰਨ ਭਗਤਾਂ ਦੇ ਰਖਵਾਲੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਅਕਾਲ ਪੁਰਖ ਦੇ ਅੰਸ਼, ਜੋਗ ਧਿਆਨ ਦੇ ਅਵਤਾਰ, ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਜਿਸ ਨੇ ਸੰਸਾਰ ਨੂੰ ਵਿਰਾਗ, ਸਿਮਰਨ ਤੇ ਸੇਵਾ ਦਾ ਰਾਹ ਦਿਖਾਇਆ। ਧੰਨ ਧੰਨ ਬਾਬਾ ਜੀ, ਜੋ ਤ੍ਰਿਪਤ ਹਨ ਨਾਮ ਨਾਲ, ਜਿਸ ਦੀ ਨਿਗਾਹ ਪੈ ਜਾਵੇ, ਉੱਤੇ ਭੈ ਨਾਸ਼ ਹੋ ਜਾਵੇ। ਭੂਤ ਪ੍ਰੇਤ ਚੁੜੇਲਾਂ ਡਰਾਉਣੀਆਂ ਛਾਇਆਵਾਂ ਬਾਬਾ ਜੀ ਦੇ ਨਾਮ ਅੱਗੇ ਸਭ ਨਾਸ਼ ਹੋ ਜਾਵਣ। ਓਂਕਾਰ ਦਾ ਜਾਪ ਕਰਦੇ, ਅਡੋਲ ਅਵਸਥਾ ਵਿੱਚ ਰਹਿੰਦੇ। ਕਾਲ ਵੀ ਕੰਬਦਾ ਹੈ ਜਦ ਬਾਬਾ ਜੀ ਦਾ ਨਾਮ ਆਵੇ। ਜਿਸ ਘਰ ਬਾਬਾ ਸ਼੍ਰੀ ਚੰਦਰ ਜੀ ਦਾ ਸਿਮਰਨ ਹੋਵੇ, ਉਸ ਘਰ ਕਦੇ ਅਸ਼ਾਂਤੀ, ਡਰ, ਦੁੱਖ ਟਿਕ ਨਹੀਂ ਸਕਦੇ। ਧੰਨ ਧੰਨ ਬਾਬਾ ਜੀ, ਭਗਤਾਂ ਦੇ ਰਖਵਾਲੇ, ਰਾਤ ਦੇ ਅੰਧੇਰੇ ਵਿੱਚ ਵੀ ਪ੍ਰਕਾਸ਼ ਬਣ ਆਉਂਦੇ। ਜਿਸ ਭਗਤ ਉੱਤੇ ਭੂਤ ਪ੍ਰੇਤ ਦਾ ਛਾਇਆ ਪਵੇ, ਬਾਬਾ ਜੀ ਆਪ ਢਾਲ ਬਣ ਕੇ ਹੋ ਖੜ੍ਹੇ। ਨਾ ਡਰ, ਮੇਰਾ ਨਾਮ ਲੈ, ਜਿਸ ਜੀਭ ਉੱਤੇ ਮੇਰਾ ਸਿਮਰਨ ਹੈ, ਉਸ ਨੂੰ ਕੋਈ ਤਾਕਤ ਹਰਾ ਨਹੀਂ ਸਕਦੀ। ਜਾਦੂ ਟੋਣਾ, ਕਾਲੀ ਵਿੱਦਿਆ ਭਗਤ ਦੇ ਨੇੜੇ ਨਹੀਂ ਆ ਸਕਦੀ। ਚੁੜੇਲਾਂ, ਭੂਤ, ਨਕਾਰਾਤਮਕ ਤਾਕਤਾਂ ਬਾਬਾ ਜੀ ਦਾ ਨਾਮ ਨਾਲ ਭੱਜ ਜਾਂਦੀਆਂ। ਧੰਨ ਧੰਨ ਬਾਬਾ ਜੀ, ਤੂੰ ਅਕਾਲ ਅਪਾਰ ਹੈ, ਤੇਰੀ ਜੋਤ ਹਰ ਥਾਂ ਵਿਆਪਕ ਹੈ। ਤੂੰ ਹੀ ਰਾਖਾ, ਤੂੰ ਹੀ ਦਾਤਾ, ਤੂੰ ਹੀ ਭਗਤਾਂ ਦੀ ਲਾਜ ਰੱਖਣ ਵਾਲਾ। ਜਿਸ ਮਨੁੱਖ ਨੇ ਸੱਚੇ ਮਨ ਨਾਲ ਤੇਰਾ ਧਿਆਨ ਕੀਤਾ, ਉਸ ਦੀ ਰਾਤ ਸੁਹਾਵਣੀ ਹੋ ਗਈ, ਉਸ ਦੇ ਸੁਪਨੇ ਪਵਿੱਤਰ ਹੋ ਗਏ, ਉਸ ਦਾ ਮਨ ਡਰ ਤੋਂ ਰਹਿਤ ਹੋ ਗਿਆ। ਹੇ ਸੱਚੇ ਜੋਗੀ, ਮੇਰੀ ਰੱਖਿਆ ਕਰ। ਤੂੰ ਬਾਬਾ, ਤੂੰ ਤੁਰੰਤ ਕਿਰਪਾ ਕਰ ਦੇ। ਜਿੱਥੇ ਭੂਤ ਪ੍ਰੇਤ ਦਾ ਡਰ ਹੋਵੇ, ਉੱਥੇ ਬਾਬਾ ਸ਼੍ਰੀ ਚੰਦਰ ਜੀ ਦਾ ਨਾਂ ਗੂੰਜੇ, ਉੱਥੇ ਚੁੜੇਲਾਂ ਦੀ ਛਾਂ ਦੱਸੀ ਜਾਵੇ।
ਉੱਥੇ ਬਾਬਾ ਜੀ ਦੀ ਜੋਤ ਪ੍ਰਗਟ ਹੋ ਜਾਵੇ। ਧੰਨ ਧੰਨ ਬਾਬਾ ਜੀ, ਤੂੰ ਤਪ ਦਾ ਸਾਗਰ ਹੈ। ਤੇਰੇ ਚਰਨਾਂ ਵਿੱਚ ਸਿਰ ਰੱਖਣ ਨਾਲ ਹਰ ਡਰ, ਹਰ ਭੈ, ਹਰ ਰੋਗ ਮਿਟ ਜਾਂਦਾ ਹੈ। ਸੰਤ ਜਨਾਂ ਦੇ ਸਾਥੀ, ਦੁਖੀਆਂ ਦੇ ਦਰਦੀ ਬਾਬਾ ਸ਼੍ਰੀ ਚੰਦਰ ਜੀ ਹਰ ਭਗਤ ਦੀ ਅਰਦਾਸ ਸੁਣਦੇ। ਜੋ ਮੇਰਾ ਨਾਮ ਜਪੇ, ਉਸ ਨੂੰ ਕੋਈ ਅਪਵਿੱਤਰ ਸ਼ਕਤੀ ਛੂਹ ਨਹੀਂ ਸਕਦੀ। ਧੰਨ ਧੰਨ ਬਾਬਾ ਜੀ, ਤੂੰ ਸਿਰਫ ਰੱਖਿਆ ਨਹੀਂ ਕਰਦਾ, ਸਗੋਂ ਮਨ ਵੀ ਪਵਿੱਤਰ ਕਰਦਾ। ਜਿੱਥੇ ਤੇਰਾ ਵਾਸ ਹੋ ਜਾਵੇ, ਉੱਥੇ ਸਵਰਗ ਆਪ ਉਤਰ ਆਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਜੁਗਾਂ ਜੁਗਾਂ ਤੱਕ ਭਗਤਾਂ ਦਾ ਸਹਾਰਾ, ਭੂਤ ਪ੍ਰੇਤਾਂ ਤੋਂ ਰੱਖਿਆ ਕਰਨ ਵਾਲਾ, ਚੁੜੇਲਾਂ ਦਾ ਭੈ ਨਾਸ ਕਰਨ ਵਾਲਾ। ਹੇ ਬਾਬਾ ਜੀ, ਸਾਡੀ ਰੱਖਿਆ ਕਰ, ਸਾਡੇ ਘਰਾਂ ਨੂੰ ਪਵਿੱਤਰ ਰੱਖ, ਸਾਡੇ ਮਨਾਂ ਵਿੱਚ ਤੇਰਾ ਨਾਮ ਵਸਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਜੋਗੀ ਮਹਾਰਾਜ, ਧੰਨ ਧੰਨ ਭਗਤਾਂ ਦੇ ਰਖਵਾਲੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਅਕਾਲ ਪੁਰਖ ਦੇ ਅੰਸ਼, ਜੋਗ ਧਿਆਨ ਦੇ ਅਵਤਾਰ, ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਜਿਸ ਨੇ ਸੰਸਾਰ ਨੂੰ ਵਿਰਾਗ, ਸਿਮਰਨ ਤੇ ਸੇਵਾ ਦਾ ਰਾਹ ਦਿਖਾਇਆ। ਧੰਨ ਧੰਨ ਬਾਬਾ ਜੀ, ਜੋ ਤ੍ਰਿਪਤ ਹਨ ਨਾਮ ਨਾਲ, ਜਿਸ ਦੀ ਨਿਗਾਹ ਪੈ ਜਾਵੇ, ਉੱਤੇ ਭੈ ਨਾਸ਼ ਹੋ ਜਾਵੇ। ਭੂਤ ਪ੍ਰੇਤ ਚੁੜੇਲਾਂ, ਡਰਾਉਣੀਆਂ ਛਾਇਆਵਾਂ ਬਾਬਾ ਜੀ ਦੇ ਨਾਮ ਅੱਗੇ ਸਭ ਨਾਸ਼ ਹੋ ਜਾਵਣ। ਓਂਕਾਰ ਦਾ ਜਾਪ ਕਰਦੇ, ਅਡੋਲ ਅਵਸਥਾ ਵਿੱਚ ਰਹਿੰਦੇ। ਕਾਲ ਵੀ ਕੰਬਦਾ ਹੈ ਜਦ ਬਾਬਾ ਜੀ ਦਾ ਨਾਮ ਆਵੇ। ਜਿਸ ਘਰ ਬਾਬਾ ਸ਼੍ਰੀ ਚੰਦਰ ਜੀ ਦਾ ਸਿਮਰਨ ਹੋਵੇ, ਉਸ ਘਰ ਕਦੇ ਅਸ਼ਾਂਤੀ, ਡਰ, ਦੁੱਖ ਟਿਕ ਨਹੀਂ ਸਕਦੇ। ਧੰਨ ਧੰਨ ਬਾਬਾ ਜੀ, ਭਗਤਾਂ ਦੇ ਰਖਵਾਲੇ, ਰਾਤ ਦੇ ਅੰਧੇਰੇ ਵਿੱਚ ਵੀ ਪ੍ਰਕਾਸ਼ ਬਣ ਆਉਂਦੇ। ਜਿਸ ਭਗਤ ਉੱਤੇ ਭੂਤ ਪ੍ਰੇਤ ਦਾ ਛਾਇਆ ਪਵੇ, ਬਾਬਾ ਜੀ ਆਪ ਢਾਲ ਬਣ ਕੇ ਹੋ ਖੜ੍ਹੇ। ਨਾ ਡਰ, ਮੇਰਾ ਨਾਮ ਲੈ, ਜਿਸ ਜੀਭ ਉੱਤੇ ਮੇਰਾ ਸਿਮਰਨ ਹੈ, ਉਸ ਨੂੰ ਕੋਈ ਤਾਕਤ ਹਰਾ ਨਹੀਂ ਸਕਦੀ। ਜਾਦੂ ਟੋਣਾ, ਕਾਲੀ ਵਿੱਦਿਆ ਭਗਤ ਦੇ ਨੇੜੇ ਨਹੀਂ ਆ ਸਕਦੀ। ਚੁੜੇਲਾਂ, ਭੂਤ, ਨਕਾਰਾਤਮਕ ਤਾਕਤਾਂ ਬਾਬਾ ਜੀ ਦਾ ਨਾਮ ਨਾਲ ਭੱਜ ਜਾਂਦੀਆਂ। ਧੰਨ ਧੰਨ ਬਾਬਾ ਜੀ, ਤੂੰ ਅਕਾਲ ਅਪਾਰ ਹੈ, ਤੇਰੀ ਜੋਤ ਹਰ ਥਾਂ ਵਿਆਪਕ ਹੈ। ਤੂੰ ਹੀ ਰਾਖਾ, ਤੂੰ ਹੀ ਦਾਤਾ, ਤੂੰ ਹੀ ਭਗਤਾਂ ਦੀ ਲਾਜ ਰੱਖਣ ਵਾਲਾ। ਜਿਸ ਮਨੁੱਖ ਨੇ ਸੱਚੇ ਮਨ ਨਾਲ ਤੇਰਾ ਧਿਆਨ ਕੀਤਾ, ਉਸ ਦੀ ਰਾਤ ਸੁਹਾਵਣੀ ਹੋ ਗਈ, ਉਸ ਦੇ ਸੁਪਨੇ ਪਵਿੱਤਰ ਹੋ ਗਏ, ਉਸ ਦਾ ਮਨ ਡਰ ਤੋਂ ਰਹਿਤ ਹੋ ਗਿਆ। ਹੇ ਸੱਚੇ ਜੋਗੀ, ਮੇਰੀ ਰੱਖਿਆ ਕਰ ਤੂੰ ਬਾਬਾ, ਤੂੰ ਤੁਰੰਤ ਕਿਰਪਾ ਕਰ ਦੇ। ਜਿੱਥੇ ਭੂਤ ਪ੍ਰੇਤ ਦਾ ਡਰ ਹੋਵੇ, ਉੱਥੇ ਬਾਬਾ ਸ਼੍ਰੀ ਚੰਦਰ ਜੀ ਦਾ ਨਾਂ ਗੂੰਜੇ, ਉੱਥੇ ਚੁੜੇਲਾਂ ਦੀ ਛਾਂ ਦੱਸੀ ਜਾਵੇ, ਉੱਥੇ ਬਾਬਾ ਜੀ ਦੀ ਜੋਤ ਪ੍ਰਗਟ ਹੋ ਜਾਵੇ। ਧੰਨ ਧੰਨ ਬਾਬਾ ਜੀ, ਤੂੰ ਤਪ ਦਾ ਸਾਗਰ ਹੈ। ਤੇਰੇ ਚਰਨਾਂ ਵਿੱਚ ਸਿਰ ਰੱਖਣ ਨਾਲ ਹਰ ਡਰ, ਹਰ ਭੈ, ਹਰ ਰੋਗ ਮਿਟ ਜਾਂਦਾ ਹੈ। ਸੰਤ ਜਨਾਂ ਦੇ ਸਾਥੀ, ਦੁਖੀਆਂ ਦੇ ਦਰਦੀ ਬਾਬਾ ਸ਼੍ਰੀ ਚੰਦਰ ਜੀ ਹਰ ਭਗਤ ਦੀ ਅਰਦਾਸ ਸੁਣਦੇ। ਜੋ ਮੇਰਾ ਨਾਮ ਜਪੇ, ਉਸ ਨੂੰ ਕੋਈ ਅਪਵਿੱਤਰ ਸ਼ਕਤੀ ਛੂਹ ਨਹੀਂ ਸਕਦੀ। ਧੰਨ ਧੰਨ ਬਾਬਾ ਜੀ, ਤੂੰ ਸਿਰਫ ਰੱਖਿਆ ਨਹੀਂ ਕਰਦਾ, ਸਗੋਂ ਮਨ ਵੀ ਪਵਿੱਤਰ ਕਰਦਾ। ਜਿੱਥੇ ਤੇਰਾ ਵਾਸ ਹੋ ਜਾਵੇ, ਉੱਥੇ ਸਵਰਗ ਆਪ ਉਤਰ ਆਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਜੁਗਾਂ ਜੁਗਾਂ ਤੱਕ ਭਗਤਾਂ ਦਾ ਸਹਾਰਾ, ਭੂਤ ਪ੍ਰੇਤਾਂ ਤੋਂ ਰੱਖਿਆ ਕਰਨ ਵਾਲਾ, ਚੁੜੇਲਾਂ ਦਾ ਭੈ ਨਾਸ ਕਰਨ ਵਾਲਾ। ਹੇ ਬਾਬਾ ਜੀ, ਸਾਡੀ ਰੱਖਿਆ ਕਰ, ਸਾਡੇ ਘਰਾਂ ਨੂੰ ਪਵਿੱਤਰ ਰੱਖ, ਸਾਡੇ ਮਨਾਂ ਵਿੱਚ ਤੇਰਾ ਨਾਮ ਵਸਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਜੋਗੀ ਮਹਾਰਾਜ, ਧੰਨ ਧੰਨ ਭਗਤਾਂ ਦੇ ਰਖਵਾਲੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਅਕਾਲ ਪੁਰਖ ਦੇ ਅੰਸ਼, ਜੋਗ ਧਿਆਨ ਦੇ ਅਵਤਾਰ, ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ, ਜਿਸ ਨੇ ਸੰਸਾਰ ਨੂੰ ਵਿਰਾਗ, ਸਿਮਰਨ ਤੇ ਸੇਵਾ ਦਾ ਰਾਹ ਦਿਖਾਇਆ। ਧੰਨ ਧੰਨ ਬਾਬਾ ਜੀ, ਜੋ ਤ੍ਰਿਪਤ ਹਨ ਨਾਮ ਨਾਲ, ਜਿਸ ਦੀ ਨਿਗਾਹ ਪੈ ਜਾਵੇ, ਉੱਤੇ ਭੈ ਨਾਸ਼ ਹੋ ਜਾਵੇ। ਭੂਤ ਪ੍ਰੇਤ ਚੁੜੇਲਾਂ, ਡਰਾਉਣੀਆਂ ਛਾਵਾਂ ਬਾਬਾ ਜੀ ਦੇ ਨਾਮ ਅੱਗੇ ਸਭ ਨਾਸ਼ ਹੋ ਜਾਵਣ। ਓਂਕਾਰ ਦਾ ਜਾਪ ਕਰਦੇ, ਅਡੋਲ ਅਵਸਥਾ ਵਿੱਚ ਰਹਿੰਦੇ। ਕਾਲ ਵੀ ਕੰਬਦਾ ਹੈ ਜਦ ਬਾਬਾ ਜੀ ਦਾ ਨਾਮ ਆਵੇ। ਜਿਸ ਘਰ ਬਾਬਾ ਸ਼੍ਰੀ ਚੰਦਰ ਜੀ ਦਾ ਸਿਮਰਨ ਹੋਵੇ, ਉਸ ਘਰ ਕਦੇ ਅਸ਼ਾਂਤੀ, ਡਰ, ਦੁੱਖ ਟਿਕ ਨਹੀਂ ਸਕਦੇ। ਧੰਨ ਧੰਨ ਬਾਬਾ ਜੀ, ਭਗਤਾਂ ਦੇ ਰਖਵਾਲੇ, ਰਾਤ ਦੇ ਅੰਧੇਰੇ ਵਿੱਚ ਵੀ ਪ੍ਰਕਾਸ਼ ਬਣ ਆਉਂਦੇ। ਜਿਸ ਭਗਤ ਉੱਤੇ ਭੂਤ ਪ੍ਰੇਤ ਦਾ ਛਾਇਆ ਪਵੇ, ਬਾਬਾ ਜੀ ਆਪ ਢਾਲ ਬਣ ਕੇ ਹੋ ਖੜ੍ਹੇ।
ਨਾ ਡਰ, ਮੇਰਾ ਨਾਮ ਲੈ। ਜਿਸ ਜੀਭ ਉੱਤੇ ਮੇਰਾ ਸਿਮਰਨ ਹੈ, ਉਸ ਨੂੰ ਕੋਈ ਤਾਕਤ ਹਰਾ ਨਹੀਂ ਸਕਦੀ। ਜਾਦੂ ਟੋਣਾ, ਕਾਲੀ ਵਿੱਦਿਆ ਭਗਤ ਦੇ ਨੇੜੇ ਨਹੀਂ ਆ ਸਕਦੀ। ਚੁੜੇਲਾਂ, ਭੂਤ, ਨਕਾਰਾਤਮਕ ਤਾਕਤਾਂ ਬਾਬਾ ਜੀ ਦਾ ਨਾਮ ਨਾਲ ਭੱਜ ਜਾਂਦੀਆਂ। ਧੰਨ ਧੰਨ ਬਾਬਾ ਜੀ, ਤੂੰ ਅਕਾਲ ਅਪਾਰ ਹੈ, ਤੇਰੀ ਜੋਤ ਹਰ ਥਾਂ ਵਿਆਪਕ ਹੈ। ਤੂੰ ਹੀ ਰਾਖਾ, ਤੂੰ ਹੀ ਦਾਤਾ, ਤੂੰ ਹੀ ਭਗਤਾਂ ਦੀ ਲਾਜ ਰੱਖਣ ਵਾਲਾ। ਜਿਸ ਮਨੁੱਖ ਨੇ ਸੱਚੇ ਮਨ ਨਾਲ ਤੇਰਾ ਧਿਆਨ ਕੀਤਾ, ਉਸ ਦੀ ਰਾਤ ਸੁਹਾਵਣੀ ਹੋ ਗਈ, ਉਸ ਦੇ ਸੁਪਨੇ ਪਵਿੱਤਰ ਹੋ ਗਏ, ਉਸ ਦਾ ਮਨ ਡਰ ਤੋਂ ਰਹਿਤ ਹੋ ਗਿਆ। ਹੇ ਸੱਚੇ ਜੋਗੀ, ਮੇਰੀ ਰੱਖਿਆ ਕਰ। ਤੂੰ ਬਾਬਾ, ਤੂੰ ਤੁਰੰਤ ਕਿਰਪਾ ਕਰ ਦੇ। ਜਿੱਥੇ ਭੂਤ ਪ੍ਰੇਤ ਦਾ ਡਰ ਹੋਵੇ, ਉੱਥੇ ਬਾਬਾ ਸ਼੍ਰੀ ਚੰਦਰ ਜੀ ਦਾ ਨਾਂ ਗੂੰਜੇ, ਉੱਥੇ ਚੁੜੇਲਾਂ ਦੀ ਛਾਂ ਦੱਸੀ ਜਾਵੇ, ਉੱਥੇ ਬਾਬਾ ਜੀ ਦੀ ਜੋਤ ਪ੍ਰਗਟ ਹੋ ਜਾਵੇ। ਧੰਨ ਧੰਨ ਬਾਬਾ ਜੀ, ਤੂੰ ਤਪ ਦਾ ਸਾਗਰ ਹੈ। ਤੇਰੇ ਚਰਨਾਂ ਵਿੱਚ ਸਿਰ ਰੱਖਣ ਨਾਲ ਹਰ ਡਰ, ਹਰ ਭੈ, ਹਰ ਰੋਗ ਮਿਟ ਜਾਂਦਾ ਹੈ। ਸੰਤ ਜਨਾਂ ਦੇ ਸਾਥੀ, ਦੁਖੀਆਂ ਦੇ ਦਰਦੀ, ਬਾਬਾ ਸ਼੍ਰੀ ਚੰਦਰ ਜੀ ਹਰ ਭਗਤ ਦੀ ਅਰਦਾਸ ਸੁਣਦੇ। ਜੋ ਮੇਰਾ ਨਾਮ ਜਪੇ, ਉਸ ਨੂੰ ਕੋਈ ਅਪਵਿੱਤਰ ਸ਼ਕਤੀ ਛੂਹ ਨਹੀਂ ਸਕਦੀ। ਧੰਨ ਧੰਨ ਬਾਬਾ ਜੀ, ਤੂੰ ਸਿਰਫ ਰੱਖਿਆ ਨਹੀਂ ਕਰਦਾ, ਸਗੋਂ ਮਨ ਵੀ ਪਵਿੱਤਰ ਕਰਦਾ। ਜਿੱਥੇ ਤੇਰਾ ਵਾਸ ਹੋ ਜਾਵੇ, ਉੱਥੇ ਸਵਰਗ ਆਪ ਉਤਰ ਆਉਂਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੂੰ ਜੁਗਾਂ ਜੁਗਾਂ ਤੱਕ ਭਗਤਾਂ ਦਾ ਸਹਾਰਾ, ਭੂਤ ਪ੍ਰੇਤਾਂ ਤੋਂ ਰੱਖਿਆ ਕਰਨ ਵਾਲਾ, ਚੁੜੇਲਾਂ ਦਾ ਭੈ ਨਾਸ ਕਰਨ ਵਾਲਾ। ਹੇ ਬਾਬਾ ਜੀ, ਸਾਡੀ ਰੱਖਿਆ ਕਰ, ਸਾਡੇ ਘਰਾਂ ਨੂੰ ਪਵਿੱਤਰ ਰੱਖ, ਸਾਡੇ ਮਨਾਂ ਵਿੱਚ ਤੇਰਾ ਨਾਮ ਵਸਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਜੋਗੀ ਮਹਾਰਾਜ, ਧੰਨ ਧੰਨ ਭਗਤਾਂ ਦੇ ਰਖਵਾਲੇ।